ਪੰਜਾਬ ਯੂਨੀਵਰਸਿਟੀ ਦੇ ਵਿੱਚ PU ਬਚਾਓ ਮੋਰਚੇ ਤੋਂ ਵੱਡੀ ਅਪਡੇਟ ਸਾਹਮਣੇ ਆਈ। ਕੈਂਪਸ ਵਿੱਚ ਬੁੱਧਵਾਰ ਨੂੰ PU ਬਚਾਓ ਮੋਰਚੇ ਦੇ ਅੰਦਰ ਤਣਾਅ ਦੇ ਸੰਕੇਤ ਦੇਖੇ ਗਏ, ਜਦੋਂ ਇਸ ਦੇ ਇੱਕ ਪ੍ਰਮੁੱਖ ਮੈਂਬਰ ਮੋਹਿਤ ਮੰਡੇਰਨਾ ਨੇ ਸਮੂਹਕ ਤੋਂ ਅਸਤੀਫਾ ਦੇ ਦਿੱਤਾ, ਦੋਸ਼ ਲਗਾਇਆ ਕਿ ਅੰਦੋਲਨ ਦਿਸ਼ਾ ਗੁਆ ਬੈਠਾ ਹੈ ਤੇ ਵੰਡ ਪਾਊ ਬਿਆਨਬਾਜ਼ੀ 'ਚ ਡੁੱਬ ਗਿਆ। Punjab University Campus Students Council ਦੇ ਸੰਯੁਕਤ ਸਕੱਤਰ ਤੇ ਪਹਿਲਾਂ PU affidavit ਮੁਹਿੰਮ ਦੇ ਇੱਕ ਮੁੱਖ ਚਿਹਰੇ ਮੰਡਰੇਨਾ ਨੇ ਕਿਹਾ ਕਿ ਸੈਨੇਟ ਚੋਣਾਂ ਨੂੰ ਅੱਗੇ ਵਧਾਉਣ ਤੇ ਯੂਨੀਵਰਸਿਟੀ ਦੇ ਲੋਕਤੰਤਰਿਕ ਢਾਂਚੇ ਦੀ ਰੱਖਿਆ ਲਈ ਬਣਾਇਆ ਗਿਆ ਮੋਰਚਾ ਪੰਜਾਬ ਬਨਾਮ ਹਰਿਆਣਾ ਮੁੱਦੇ ਵਿੱਚ ਬਦਲ ਗਿਆ। ਸੰਘਰਸ਼ ਦਾ ਉਦੇਸ਼ ਪੰਜਾਬ ਯੂਨੀਵਰਸਿਟੀ ਨੂੰ ਰਾਜਨੀਤਿਕ ਦਖਲ ਅੰਦਾਜ਼ੀ ਤੋਂ ਬਚਾਉਣਾ ਸੀ, ਖਾਸ ਕਰਕੇ ਭਾਜਪਾ ਤੇ RSS ਵਿਚਾਰਧਾਰਾ ਤੋਂ। ਉਸਨੇ ਦਾ ਇੰਡੀਅਨ ਐਕਸਪ੍ਰੈਸ ਨੂੰ ਦੱਸਿਆ ਕਿ 10 ਨਵੰਬਰ ਦਾ ਵਿਰੋਧ ਕਿਸੇ ਹੋਰ ਚੀਜ਼ ਵਿੱਚ ਬਦਲ ਗਿਆ। ਇਹ ਖੇਤਰੀ ਮਾਲਕੀ ਬਾਰੇ ਬਣ ਗਿਆ, ਯੂਨੀਵਰਸਿਟੀ ਨੂੰ ਬਚਾਉਣ ਬਾਰੇ ਨਹੀਂ। PU ਬਚਾਓ ਮੋਰਚਾ, ਜਿਸ ਦੇ ਵਿੱਚ ਸੱਥ, SFS, PSU, NSUI, AISA ਅਤੇ SOI ਸ਼ਾਮਲ ਨੇ, ਉਹਨਾਂ ਨੇ ਪਿਛਲੇ ਹਫ਼ਤੇ ਵੱਡੇ ਪ੍ਰਦਰਸ਼ਨਾਂ ਦੀ ਅਗਵਾਈ ਕੀਤੀ, ਜਿਸ ਦੇ ਵਿੱਚ ਯੂਨੀਵਰਸਿਟੀ ਤੋਂ ਸੈਨੇਟ ਚੋਣਾਂ ਦਾ ਐਲਾਨ ਕਰਨ ਤੇ ਹਾਲ ਹੀ ਦੇ ਪ੍ਰਸ਼ਾਸਨਿਕ ਫੈਸਲਿਆਂ ਨੂੰ ਵਾਪਸ ਲੈਣ ਦੀ ਮੰਗ ਕੀਤੀ ਗਈ ਸੀ। ਮੰਡਰੇਨਾ ਨੇ ਅੰਦੋਲਨ ਨੂੰ ਪੰਜਾਬ ਦੀ PU ਦੀ ਇਕੱਲੀ ਮਾਲਕੀ ਦੀ ਲੜਾਈ ਵਜੋਂ ਪੇਸ਼ ਕਰਨ ਦੀਆਂ ਕੋਸ਼ਿਸ਼ਾਂ ਦੀ ਆਲੋਚਨਾ ਕੀਤੀ। ਉਹਨਾਂ ਨੇ ਇਹ ਦਲੀਲ ਦਿੱਤੀ ਕਿ ਯੂਨੀਵਰਸਿਟੀ ਇਤਿਹਾਸਕ ਤੌਰ ਤੇ ਅਣਵੰਡੇ ਮਹਾ ਪੰਜਾਬ ਖੇਤਰ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਮੌਜੂਦਾ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸੇ ਸ਼ਾਮਲ ਸਨ। ਹੁਣ ਇਹ ਕਹਿਣਾ ਕਿ PU ਸਿਰਫ ਪੰਜਾਬ ਦੀ ਹੈ, ਗਲਤ ਅਤੇ ਅਣਉਚਿਤ ਹੈ। ਇਹ ਯੂਨੀਵਰਸਿਟੀ ਸਾਂਝੀ ਕਰਨ ਲਈ ਸੀ, ਦਾਅਵਾ ਕਰਨ ਲਈ ਨਹੀਂ। ਸੈਨੇਟ ਦੇ ਵਿੱਚ ਵਿਦਿਆਰਥੀ ਪ੍ਰਤੀਨਿਧੀਆਂ ਦੀ ਮੰਗ ਕਰਦੇ ਹੋਏ ਉਸਨੇ ਅੱਗੇ ਕਿਹਾ ਕਿ ਜੇ ਅਧਿਆਪਕਾਂ ਅਤੇ ਸਟਾਫ ਕੋਲ ਸੈਨੇਟ ਵਿੱਚ ਸੀਟਾਂ ਨੇ ਤਾਂ ਵਿਦਿਆਰਥੀ ਕਿਉਂ ਨਹੀਂ? ਸਭ ਤੋਂ ਵੱਡੇ ਹਿੱਸੇਦਾਰ ਤਾਂ ਵਿਦਿਆਰਥੀ ਹੋਣੇ ਚਾਹੀਦੇ ਨੇ। PUCSC ਦੇ ਉਪ ਪ੍ਰਧਾਨ ਅਸ਼ਮੀਤ ਸਿੰਘ ਨੇ ਕਿਹਾ ਕਿ ਉਹ ਮੰਡਰੇਨਾ ਦੇ ਫੈਸਲੇ ਦਾ ਸਤਿਕਾਰ ਕਰਦੇ ਨੇ, ਪਰ ਉਸ ਦੇ ਵਿਚਾਰ ਨਾਲ ਅਸਹਿਮਤ ਨੇ। ਉਹ ਕਹਿੰਦੇ ਨੇ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ PU Punjab ਦੀ ਹੈ ਤਾਂ ਸਾਡਾ ਮਤਲਬ ਸੱਭਿਆਚਾਰਕ ਅਤੇ ਭੂਗੋਲਿਕ ਤੌਰ ਤੇ ਹੈ। ਮੰਡਰੇਨਾ ਦਾ ਅਸਤੀਫਾ ਮੋਰਚੇ ਦੇ ਅੰਦਰ ਪਹਿਲੀ ਪ੍ਰਤੱਖ ਫੁੱਟ ਨੂੰ ਦਰਸਾਉਂਦਾ ਹੈ, ਜੋ ਕਿ ਪੰਜਾਬ ਅਤੇ ਹਰਿਆਣਾ ਦੇ ਵਿਦਿਆਰਥੀ ਸਮੂਹਾਂ ਵਿਚਕਾਰ ਤਣਾਅ ਨੂੰ ਉਜਾਗਰ ਕਰਦਾ ਹੈ।
ਦੇਸ਼ ਦੀ ਆਜ਼ਾਦੀ 'ਚ ਜਿਨ੍ਹਾਂ ਨੇ ਜਮਾ ਹਿੱਸਾ ਨਹੀਂ ਪਾਇਆ ਸੀ, ਇੱਕ ਉਂਗਲ ਨਹੀਂ ਵਢਾਈ ਸੀ, ਵੱਡੀ ਉਂਗਲੀ 'ਤੇ ਨਹੀਂ ਮੂਤਿਆ ਸੀ, ਉਹ ਬੰਦੇ ਅੱਜ ਚੌਧਰੀ ਬਣੇ ਹੋਏ ਨੇ। ਉਹ ਕੀ ਜਾਣਨ ਵੀ ਇਹ ਆਜ਼ਾਦੀ ਭਗਤ ਸਿੰਘ, ਸਰਾਭਾ, ਰਾਜਗੁਰੂ, ਸੁਖਦੇਵ ਤੇ ਸ਼ਹੀਦ ਊਧਮ ਸਿੰਘ, ਗਦਰੀ ਬਾਬੇ, ਬੱਬਰ ਅਕਾਲੀ, ਉਹਨਾਂ ਨੇ ਜਾਇਦਾਦਾਂ ਕੁਰਕ ਕਰਾਈਆਂ, ਜੇਲ੍ਹਾਂ ਚੱਲੀਆਂ। ਇਹਨਾਂ ਚੋਂ ਕੋਈ ਇੱਕ ਕਹੇ, ਮੋਦੀ ਸਾਹਿਬ ਕਹਿਣ, ਜਿੱਦਣ ਜੇਲ੍ਹ ਹੋਈ, ਬੱਬਰ ਅਕਾਲੀ ਆਪਣਾ ਗਦਰੀ ਬਾਬਾ ਕਹਿਣ ਲੱਗਿਆ, ਬਸ ਲਾ ਲਾ ਜ਼ੋਰ, ਉਹਨੂੰ ਫਾਂਸੀ ਦੀ ਸਜ਼ਾ ਹੋਈ। ਦੂਜੇ ਨੂੰ ਜੇਲ੍ਹ ਕਰੀ, ਉਮਰ ਦੀ ਉਮਰ ਕੈਦ ਕਰੀ, ਕਹਿੰਦਾ ਮੈਨੂੰ ਫਾਂਸੀ ਕਿਉਂ ਨਹੀਂ ਦਿੱਤੀ? ਇਹਨਾਂ 'ਚ ਹੈ ਕਿਸੇ 'ਚ ਐਂ ਕਰਨਾ? ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਕਹਿਣ ਵੀ ਚਾਹੇ ਮੈਨੂੰ ਫਾਹੇ ਟੰਗ ਦੋ, ਮੈਂ ਟਰੰਪ ਨਾਲ ਸਮਝੌਤਾ ਨਹੀਂ ਕਰਨਾ, ਕਿਉਂਕਿ ਸਾਡੀ ਲੁੱਟ ਕਰਦਾ, ਕਹਿ ਕੇ ਦਿਖਾਵੇ।
ਸਾਡੇ ਬੰਦਿਆਂ ਨੇ, ਮੇਵਾ ਸਿੰਘ ਨੇ ਆਖਿਆ ਸਾਡੀ ਅਰਦਾਸ ਭੰਗ ਕਰੀ ਸੀ, ਮੈਂ ਇਹ ਤੋਂ ਬਦਲਾ ਲੈਣਾ ਹੋ ਕਿਸਮ ਤੋਂ, ਲਾ ਲੈ ਜ਼ੋਰ ਜਿਹੜਾ ਲਾਉਣਾ। ਸੋ ਅਸੀਂ ਪੰਜਾਬੀਆਂ ਨੇ ਬਦਲੇ ਲੈਣੇ, ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ 'ਚ ਮੈਂ ਨਹੀਂ ਕਹਿੰਦਾ ਬਾਕੀਆਂ ਨੇ ਹਿੱਸਾ ਨਹੀਂ ਪਾਇਆ, ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਨੇ। ਅੱਜ ਇਹ ਚੌਧਰੀ ਬਣੇ, ਯੂਨੀਵਰਸਿਟੀ ਸਾਡੀ ਹੈ। 1947 ਦਾ ਕਾਨੂੰਨ ਬਣਿਆ, ਆਹ ਜ਼ਮੀਨ ਸਾਡੇ ਪਿੰਡਾਂ ਨੂੰ ਉਜਾੜ ਕੇ ਲਈ ਗਈ, ਇਹਦੇ ਉੱਤੇ ਅਸੀਂ ਯੂਨੀਵਰਸਿਟੀ ਬਣਾਈ 1966 'ਚ। ਆ ਮੇਰੇ ਕੋਲ ਕਾਨੂੰਨ ਹੈ, ਮੈਂ ਦਿਖਾ ਵੀ ਦਿੰਦਾ ਤੁਹਾਨੂੰ। ਇਹ ਜਿਹੜਾ ਐਕਟ ਹੈ, ਇਹਦੇ ਵਿੱਚੋਂ ਕੋਈ ਇਹੋ ਜਿਹਾ ਪ੍ਰਾਵਧਾਨ ਨਹੀਂ ਵੀ ਆਹ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰੀ ਸੀ, ਇਹ ਇਹਨਾਂ ਨੂੰ ਅਧਿਕਾਰ ਹੀ ਨਹੀਂ ਸੀ। 72 ਸੈਕਸ਼ਨ ਇਹ ਕਹਿੰਦੀ ਹੈ ਕਿ ਇਹ ਯੂਨੀਵਰਸਿਟੀਆਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਤੇ ਸ਼੍ਰੋਮਣੀ ਕਮੇਟੀ, ਇਹ ਤਿੰਨੇ ਬਹੁ ਰਾਜੀ ਬਣ ਗਏ। ਐਗਰੀਕਲਚਰ ਯੂਨੀਵਰਸਿਟੀ ਬਹੁ ਰਾਜੀ ਰਹੀ ਨਾ, ਕਿਉਂਕਿ ਹਰਿਆਣਾ ਨੇ ਆਪਦੀ ਬਣਾ ਲਈ, ਹਿਮਾਚਲ ਨੇ ਆਪਦੀ ਬਣਾ ਲਈ। ਇਹਦੇ ਹਰਿਆਣੇ ਨੇ ਆਪਦੇ ਕਾਲਜ ਲੈ ਲਏ, ਇਹ ਹਿਮਾਚਲ ਨੇ ਆਪਦੇ ਲੈ ਲਏ, ਫਿਰ ਇਹ ਵੀ ਬਹੁ ਰਾਜੀ ਨਹੀਂ ਰਹੀ। ਸ਼੍ਰੋਮਣੀ ਕਮੇਟੀ ਹਰਿਆਣਾ ਨੇ ਆਪਦੀ ਵੱਖਰੀ ਬਣਾ ਲਈ, ਫਿਰ ਸ਼੍ਰੋਮਣੀ ਕਮੇਟੀ ਵੀ ਬਹੁ ਰਾਜੀ ਨਹੀਂ ਰਹੀ। ਇਹ ਹੁਣ ਸਾਡੀ ਹੈ, ਉਹਦੇ ਵਿੱਚ ਹੀ ਲਿਖਿਆ ਸਰਕਾਰ ਇਹ ਕਾਨੂੰਨ ਨੂੰ ਨਹੀਂ ਬਦਲ ਸਕਦੀ। ਆ ਨੋਟੀਫਿਕੇਸ਼ਨ ਜਾਰੀ ਕਰ ਰਹੀ, ਨੋਟੀਫਿਕੇਸ਼ਨ ਜਾਰੀ ਕਰਨ ਦਾ ਇਹਦੇ ਵਿੱਚ ਲਿਖਿਆ, ਮੈਂ 72 ਧਾਰਾ ਪੜ੍ਹ ਕੇ ਸੁਣਾਉਣਾ, ਜਿਹੜੀ ਪੰਜਾਬ ਪੁਨਰਗਠਨ ਕਾਨੂੰਨ ਦੀ ਹੈ, ਉਹ 'ਚ ਲਿਖਿਆ ਜੇ ਲਾਗੂ ਕਰਨ 'ਚ ਕੋਈ ਦਿੱਕਤ ਆਉਂਦੀ ਹੋਵੇ ਤਾਂ ਕੋਈ ਹਦਾਇਤ ਜਾਰੀ ਕਰੀ ਜਾ ਸਕਦੀ ਹੈ। ਇਹਨਾਂ ਨੇ ਇਸ ਕਾਨੂੰਨ ਦੀ ਧਾਰਾ 14 ਤੋੜਤੀ, ਖਤਮ ਕਰਤੀ, ਧਾਰਾ 13, 19 ਤੇ 20 ਬਦਲਤੀ। ਇਹ ਕਾਨੂੰਨ ਹੈ, ਕਾਨੂੰਨ ਦਾ ਬਦਲਾਅ ਜਾਂ ਪਾਰਲੀਮੈਂਟ ਕਰ ਸਕਦੀ ਹੈ, ਕਿਉਂਕਿ ਜੇ ਕੇਂਦਰ ਦਾ ਵੀ ਮੰਨਦੇ ਨੇ ਇਹ, ਹਾਲਾਂਕਿ ਪੰਜਾਬ ਦਾ ਕਾਨੂੰਨ ਹੈ, ਤੇ ਜਾਂ ਆਰਡੀਨੈਂਸ ਰਾਹੀਂ ਕਰਿਆ ਜਾ ਸਕਦਾ ਹੈ। ਐਂ ਤਾਂ ਕੱਲ੍ਹ ਨੂੰ ਕਰੋ ਮੈਂ ਸੰਵਿਧਾਨ ਰੱਦ ਕਰਤਾ, ਇੱਕ ਚਿੱਠੀ ਜਾਰੀ ਕਰ ਦੂ ਕੈਬਨਿਟ ਸੈਕਟਰੀ ਭਾਰਤ ਦਾ, ਉਹ ਕਹੂ ਮੈਂ ਸੰਵਿਧਾਨ ਰੱਦ ਕਰਤਾ। ਫਿਰ ਹੋਰ ਇੱਕ ਚਿੱਠੀ ਜਾਰੀ ਕਰ ਜੂ ਵੀ ਮੈਂ ਚੋਣ ਕਮਿਸ਼ਨ ਰੱਦ ਕਰਤਾ। ਇੱਕ ਹੋਰ ਚਿੱਠੀ ਜਾਰੀ ਕਰ ਦੂ ਵੀ ਮੈਂ ਤੁਹਾਡਾ ਵੋਟ ਦਾ ਹੱਕ ਰੱਦ ਕਰਤਾ। ਇਹਨਾਂ ਨੂੰ ਕਿੱਥੋਂ ਅਧਿਕਾਰ ਮਿਲ ਗਿਆ? ਅਧਿਕਾਰ ਕਿਸੇ ਕਾਨੂੰਨ 'ਚ ਨੇ। ਮੈਂ ਇੱਕ ਲਾਈਨ ਕਹਿ ਕੇ ਫਿਰ ਗੱਲ ਤੁਹਾਡਾ ਸਵਾਲ ਦਾ ਜਵਾਬ ਦਿੰਦਾ। ਮੈਂ ਸਰਕਾਰ 'ਚ ਰਿਹਾ, ਮੈਂ ਕਾਨੂੰਨ ਬਣਾਉਂਦਾ ਰਿਹਾ। ਅਸੀਂ ਲਿਖਦੇ ਸੀ ਫਲਾਣੇ ਫਲਾਣੇ ਕਾਨੂੰਨ ਦੀ ਫਲਾਣੀ ਧਾਰਾ 'ਚੋਂ ਸਾਨੂੰ ਸ਼ਕਤੀ ਮਿਲੀ ਹੈ, ਇਸ ਕਰਕੇ ਮੈਂ ਡਾਕਟਰ ਪਿਆਰੇ ਲਾਲ ਗਰਗ ਆਹ ਹੁਕਮ ਕਰਦਾ। ਮੈਨੂੰ ਹੁਕਮ ਕਰਨ ਦਾ ਪਿਆਰੇ ਲਾਲ ਗਰਗ ਦੇ ਬਤੌਰ ਕੋਈ ਤੇ ਹੱਕ ਨਹੀਂ, ਮੈਨੂੰ ਕੋਈ ਕਾਨੂੰਨ ਤਾਕਤ ਦਿੰਦਾ, ਮੈਂ ਉਹਨੂੰ ਵਰਤ ਕੇ ਕਰਨਾ। ਆ ਦਫਾ 144 ਲਾਉਂਦਾ ਡੀਸੀ, ਇਹ ਥੋੜ੍ਹਾ ਕਹਿੰਦਾ ਮੈਂ ਡੀਸੀ ਨੇ ਲਾਤੀ। ਤੁਹਾਨੂੰ ਪਤਾ ਦਫਾ 144 ਡੀਐਮ ਲਾਉਂਦਾ, ਉਹ ਕਹਿੰਦਾ ਮੈਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਫਲਾਣੀ ਫਲਾਣੀ ਧਾਰਾ ਦੇ ਤਹਿਤ ਮੈਨੂੰ ਮਿਲੀਆਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ 144 ਲਾਉਣਾ, ਜਿਹਦਾ ਮਤਲਬ 5 ਤੋਂ ਵੱਧ ਬੰਦੇ ਨਹੀਂ ਇਕੱਠੇ ਹੋਣਗੇ। ਜੇ ਇਕੱਲਾ ਇਕੱਲਾ ਬੰਦਾ ਜਾਂਦਾ, ਰੋਕ ਕਿਵੇਂ ਸਕਦੇ ਨੇ?
ਇਕੱਲੇ ਇਕੱਲੇ ਬੰਦੇ ਨੂੰ
ਮੈਂ ਇਹੀ ਪੁੱਛਦਾ, 144 ਜਦ ਇਹਦਾ ਤਰੀਕਾ ਹੁੰਦਾ, ਅਸੀਂ ਐਜੀਟੇਸ਼ਨ ਕਰਦੇ ਰਹੇ ਹਾਂ, ਅਸੀਂ ਕਹਿੰਦੇ ਯਾਰ ਦੋ ਦੋ ਇਕੱਠੇ ਹੋ ਕੇ ਚਲੇ ਜਾਓ, ਕਿਉਂਕਿ ਪੰਜ ਤੋਂ ਫਿਰ ਹਥਿਆਰ ਨਹੀਂ ਹੈਗੇ ਸਾਡੇ ਕੋਲ। ਦੋ ਦੇ ਕੋਲ ਹਥਿਆਰ ਹੋਣ ਫਿਰ ਫੜ ਸਕਦੇ ਨੇ, ਨਾ ਸਾਡੇ ਕੋਲ ਕੋਈ ਹਥਿਆਰ ਹੈ। ਅਸੀਂ ਤਾਂ ਜੈਤੋ ਦੇ ਮੋਰਚੇ ਦੇ ਵਿੱਚ ਗੋਲੀਆਂ ਚੱਲਦੀਆਂ ਰਹੀਆਂ, ਅਸੀਂ ਉਦੋਂ ਨਹੀਂ ਹਟੇ। ਅਸੀਂ ਨਰੈਣੇ ਮਹੰਤ ਨੇ 220 ਬੰਦੇ ਜੰਡਾਂ ਨਾਲ ਬੰਨ੍ਹ ਬੰਨ੍ਹ ਕੇ ਮਾਰਤੇ, ਸ਼ਹੀਦ ਕਰਤੇ, ਅਸੀਂ ਉਦੋਂ ਨਹੀਂ ਹਟੇ। ਅਸੀਂ ਹਸਨ ਅਬਦਾਲ ਦੇ ਮੋਰਚੇ ਦੇ ਵਿੱਚ ਗੱਡੀ ਰੋਕੀ ਅੰਗਰੇਜ਼ ਦੀ। ਇਹ ਤਿੰਨੇ ਅੰਗਰੇਜ਼ ਦੇ ਹਾਲਤ ਸੀਗੇ। ਜੇ ਅਸੀਂ ਅੰਗਰੇਜ਼ ਦੇ ਕਮਿਸ਼ਨਰ ਤੋਂ ਨਹੀਂ ਡਰੇ, ਅੱਜ ਇਹਨਾਂ ਤੋਂ ਡਰਾਂਗੇ ਜਿਹੜੇ ਉਹੀ ਰੋਟੀਆਂ 'ਚ ਪਲਦੇ ਨੇ, ਜਿਨ੍ਹਾਂ ਦੇ ਕੋਲ ਉਨੀ ਸਿਆਣਪ ਵੀ ਨਹੀਂ।
ਨੋਟੀਫਿਕੇਸ਼ਨ ਵਾਪਸ ਟੈਕਨੀਕਲੀ ਇਹਨਾਂ ਨੇ ਲੈ ਲਿਆ, ਪਰ ਉਸ ਤੋਂ ਬਾਅਦ ਵੀ ਅਜਿਹੀ ਸਖਤੀ, ਉਹਦੇ ਪਿੱਛੇ ਮਨਸ਼ਾ ਕੀ ਸਮਝਦੇ ਹੋ?
ਮਨਸ਼ਾ ਇਹੀ ਹੈ ਵੀ ਮਜਬੂਰੀ ਚ ਨੋਟਿਸ, ਜਿਵੇਂ ਕਿਸਾਨਾਂ ਵਾਲੀ ਨੋਟੀਫਿਕੇਸ਼ਨ ਵਾਪਸ ਲੈ ਲਈ, ਮੁੜ ਕੇ ਕਾਨੂੰਨ ਕਿਸੇ ਟੇਢੇ ਤਰੀਕੇ ਨਾਲ ਲਿਆਉਣ ਲੱਗੇ। ਮੈਂ ਤਾਂ ਇਹ ਕਹਾਂਗਾ, ਜਿਵੇਂ ਕਿਸਾਨਾਂ ਦੇ ਅੰਦੋਲਨ ਚ ਦਫੇੜ ਪਾਤਾ ਸੀ ਨਾ ਵੀ ਤੁਸੀਂ ਆਪ ਚੋਣਾਂ ਲੜੋ ਜੀ, ਚੋਣਾਂ ਲੜਨਾ ਕਿਤੇ ਕੋਈ ਐਜੀਟੇਸ਼ਨ ਹੈ? ਚੋਣਾਂ ਤੋਂ ਬਥੇਰੇ ਲੜੀ ਜਾਂਦੇ ਨੇ, ਐਜੀਟੇਸ਼ਨ ਕਰਨਾ ਪਊਗਾ। ਅੱਜ ਇਹ ਸਮੁੰਦਰ ਦਾ ਪਾਣੀ ਗੰਧਲਾ ਹੋ ਗਿਆ, ਇਹ ਤੋਂ ਬੋ ਮਾਰਨ ਲੱਗੀ। ਸਾਡੀ ਆਜ਼ਾਦੀ ਦੇ ਉੱਤੇ ਵੱਡੇ ਹਮਲੇ ਨੇ। ਇਹ ਆਜ਼ਾਦੀ ਬਚਾਉਣ ਵਾਸਤੇ ਨੌਜਵਾਨਾਂ ਨੂੰ ਅੱਗੇ ਆਉਣਾ ਪਊਗਾ। ਜਿੰਨਾ ਚਿਰ ਨੌਜਵਾਨ ਅੱਗੇ ਨਹੀਂ, ਅੱਜ ਵੋਟਾਂ ਬਦਲੀਆਂ ਜਾ ਰਹੀਆਂ ਨੇ, ਵੋਟ ਪਾਉਣ ਨਹੀਂ ਦਿੱਤੀ। ਬਿਹਾਰ 'ਚ ਕੀ ਹੋ ਰਿਹਾ? EVM ਬਦਲੀ ਜਾ ਰਹੀ ਹੈ, SIR ਲਾਗੂ ਕਰਕੇ 42 ਲੱਖ ਵੋਟ ਕੱਟਤੀ।
SIR ਲਾਗੂ ਕਰਦੀ ਹੈ।
ਗਣੇਸ਼ ਕੁਮਾਰ ਨੂੰ ਕੋਈ ਪੁੱਛੇ ਵੀ ਜਿਹੜੀ 42 ਲੱਖ 2024 ਚ ਪਈ ਸੀ ਔਰ ਜਿਹੜੀ BJP NDA ਜਿੱਤੀ ਸੀ ਉੱਥੇ ਬਿਹਾਰ 'ਚ 29 ਸੀਟਾਂ, ਉਹ ਜਿੱਤੀ ਸੀ 35 ਲੱਖ ਤੇ। ਇਹਦਾ ਮਤਲਬ 42 ਲੱਖ ਝੂਠੀ ਵੋਟ ਪਵਾ ਲਈ, 35 ਲੱਖ ਨਾਲ ਤੁਸੀਂ ਜਿੱਤ ਗਏ। ਸੋ ਇਹ ਜਵਾਬ ਦੇਵੇ, ਇਹ ਜਵਾਬ ਦੇਵੇ ਵੀ ਉਦੋਂ 42 ਲੱਖ ਕਿਵੇਂ ਵਾਧੂ ਸੀ, ਹੁਣ ਕਿਵੇਂ ਕੱਟੀ ਗਈ ਹੈ। ਇਹ ਜਵਾਬ ਦੇਵੇ ਗਣੇਸ਼ ਕੁਮਾਰ ਵੀ ਲਗਾਤਾਰ CCTV ਕਿਉਂ ਨਹੀਂ ਚੱਲਦੇ। ਇਹ ਜਵਾਬ ਦੇਵੇ ਗਣੇਸ਼ ਕੁਮਾਰ ਕਿ VVPAT ਕਿਉਂ ਬਾਹਰ ਪਈ ਹੈ। ਸੋ ਇਹ ਕਿਸੇ ਵੀ ਰਾਜ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ ਲੋਕਾਂ ਨੂੰ ਲੋਕਾਂ ਨਾਲ ਵੰਡ ਕੇ, ਕਿਸਾਨ ਮਜ਼ਦੂਰ ਵੰਡ ਕੇ, ਵਪਾਰੀ ਤੇ ਖੇਤੀ ਵਾਲਿਆਂ ਨੂੰ ਵੰਡ ਕੇ, ਨੌਕਰੀ ਵਾਲਿਆਂ ਨੂੰ ਤੇ ਦੂਜਿਆਂ ਨੂੰ ਵੰਡ ਕੇ ਇਹ ਕਰ ਰਹੇ ਨੇ। ਨੌਜਵਾਨਾਂ ਨੂੰ ਨਾ ਕੋਈ ਰੁਜ਼ਗਾਰ ਹੈ। ਇੱਥੋਂ ਨੌਜਵਾਨ ਕਿਉਂ ਬਾਹਰ ਜਾ ਰਿਹਾ? ਇਹ ਜੀ ਕਹਿੰਦੇ ਇੰਪਲਾਇਬਲ ਨਹੀਂ। ਆ ਯੂਨੀਵਰਸਿਟੀ ਬੈਠੇ ਪ੍ਰੋਫੈਸਰਾਂ ਨੂੰ ਪੁੱਛੋ ਵੀ ਜੇ ਇੰਪਲਾਇਬਲ ਨਹੀਂ, ਤੁਸੀਂ ਪੈਸੇ ਕਾਹਦੇ ਲੈਂਦੇ ਰਹੇ, ਤੁਸੀਂ ਤਨਖਾਹ ਕਾਹਦੀ ਲੈਂਦੇ ਰਹੇ ਜੇ ਤੁਸੀਂ ਇਹੋ ਜਿਹੇ ਨਲਾਇਕ ਬਣਾਤੇ? ਆਏ ਤਾਂ ਚੰਗੇ ਭਲੇ ਸੀਗੇ, ਤੁਸੀਂ ਨਲਾਇਕ ਬਣਾਏ ਨੇ। ਇਸੇ ਤਰ੍ਹਾਂ ਹੀ ਫਿਰ ਕਹਿੰਦੇ ਨੇ ਬਾਹਰ ਜਾ ਰਹੇ ਨੇ, ਕਿਉਂ ਨਹੀਂ ਜਾਣਗੇ? ਨਸ਼ੇ ਤੁਸੀਂ ਫੈਲਾਏ, ਐਸ਼ ਤੁਸੀਂ ਕਰਦੇ ਹੋ ਨਸ਼ਿਆਂ ਦੇ ਉੱਤੇ, ਤੁਸੀਂ ਨਸ਼ਿਆਂ ਦੇ ਉੱਤੇ ਵਪਾਰ ਕਰਦੇ ਹੋ, ਤੁਸੀਂ ਲੋਕਾਂ ਦੀਆਂ ਦੇਹਾਂ ਦਾ ਵਪਾਰ ਕਰਦੇ ਹੋ। ਇੱਕ ਬੰਦੇ ਨੇ ਕਵਿਤਾ ਗਾਈ ਸੀ, ਕਹਿੰਦਾ ਦੇਸ਼ ਦੇ ਹਾਕਮਾਂ ਮੈਨੂੰ ਦੱਸ ਦੇ ਕਿੰਨੇ ਕਫਨਾਂ ਦੇ ਵਿੱਚ ਹੋਰ ਮੁੱਲ ਲੈਣਾ ਹੈ। ਇਹ ਕਫਨਾਂ ਚੋਂ ਮੁੱਲ ਲੈ ਰਹੇ ਨੇ। ਇਹ ਯੂਥ ਨੂੰ ਨਾ ਕੋਈ ਅੱਜ ਜੌਬ ਹੈ, ਨਾ ਉਹਦੇ ਮਨ ਤੇ। ਮੈਂ ਜਦ ਤੁਹਾਡੀ ਉਮਰ 'ਚ ਸੀ, ਮੇਰੇ ਮੂੰਹ ਤੇ ਲਾਲੀ ਹੁੰਦੀ ਸੀ, ਅਸੀਂ ਟੱਪਰ ਸਕੂਲ 'ਚ ਪੜ੍ਹਦੇ ਸੀ, ਬੋਰੀ ਘਰੋਂ ਲੈ ਕੇ ਜਾਂਦੇ ਸੀ, ਕੱਛੇ ਬਨੈਣ ਨਾਲ ਕਾਲਜ ਜਾਂਦੇ ਸੀ, ਪਰ ਫਿਰ ਵੀ ਅਸੀਂ ਕਹਿੰਦੇ ਸੀ ਅਸੀਂ ਚੰਨ ਤੋੜ ਕੇ ਲਿਆਵਾਂਗੇ। ਅੱਜ ਤੁਹਾਡੇ ਚੋਂ ਕਿਸੇ 'ਚ ਹੈ ਹਿੰਮਤ ਇਹ ਕਹਿਣ ਦੀ ਵੀ ਮੈਂ ਦੇਖਾਂਗਾ ਇਸ ਦੇਸ਼ ਬਾਰੇ? ਕਿਉਂ ਨਹੀਂ? ਇਹ ਨਹੀਂ ਕੋਈ ਅਸੀਂ ਬਹੁਤ ਚੰਗੇ ਨਹੀਂ ਸੀ, ਤੁਸੀਂ ਬਹੁਤ ਮਾੜੇ ਨਹੀਂ ਹੈਗੇ। ਸਵਾਲ ਹੈ ਇਸ ਦੇਸ਼ ਨੇ ਸਾਡੀ ਨੌਜਵਾਨੀ ਦੇ ਮੂੰਹਾਂ ਤੋਂ, ਸਾਡੇ ਗੱਭਰੂ ਤੇ ਮੁਟਿਆਰਾਂ ਦੇ ਮੂੰਹਾਂ ਤੋਂ ਲਾਲੀ ਖੋਹ ਲਈ, ਉਹਨਾਂ ਦੀ ਅੱਧੀ ਜੀ ਧਮਕ ਖੋਹ ਲਈ, ਉਹਨਾਂ ਦੇ ਹਾਸੇ ਖੋਹ ਲਏ, ਉਹਨਾਂ ਦਾ ਨੱਚਣਾ ਖੋਹ ਲਿਆ, ਉਹਨਾਂ ਦਾ ਟੱਪਣਾ ਖੋਹ ਲਿਆ, ਉਹਨਾਂ ਦਾ ਗਿਆਨ ਖੋਹ ਲਿਆ, ਉਹਨਾਂ ਦਾ ਵਿਸ਼ਵਾਸ ਖੋਹ ਲਿਆ। ਤੇ ਉਹ ਵਿਚਾਰੇ ਜਾਂ ਨਸ਼ੇ ਕਰਦੇ ਨੇ, ਜਾਂ ਗੁੰਡੇ ਬਦਮਾਸ਼ ਬਣਦੇ ਨੇ, ਜਾਂ ਬਾਹਰ ਭੱਜਦੇ ਨੇ ਤੇ ਜਾਂ ਜਾਇਦਾਦ ਵੇਚਦੇ ਨੇ। ਇਹੀ ਇਹ ਚਾਹੁੰਦੇ ਨੇ।